ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਡੰਡਉਤ ਵੰਦਨ ਨਾਨਕ ਵਾਰੋ,
ਸਭ ਕਲਾ ਸਮਰੱਥ,
ਡੋਲਣ ਤੇ ਰਾਖੋ ਪ੍ਰਭੂ।
ਨਾਨਕ ਦੇ ਕਰ ਹੱਥ,
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਏ,
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ
ਲਾਏ।
ਤੂੰ ਸੁਲਤਾਨ ਕਾਹੂ ਮੀਆਂ ਤੇਰੀ ਕਵਨ ਵਡਾਈ।
ਦੀਨ
ਜੋ ਤੂੰ ਦੇ ਸੋ ਕਹਾ ਸੁਆਮੀ, ਮੂਰਖ ਕਹਿਣ ਨ ਜਾਈ। ਕਿਉ ਕਥੇ ਕਥੇ ਕਥ ਦੇਖਾ ਮੈਂ, ਅਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਸੁਖਮਨੀ ਸਾਹਿਬ ਦਾ ਜੋ 9ਵੀਂ ਅਸ਼ਟਪਦੀ ਅਸ਼ਟਪਦੀ ਹੈ, ਸ਼ੁਰੂ ਕਰਨ ਜਾ ਰਹੇ ਹਾਂ। ਕਿਰਪਾ ਕਰੋ ਵਾਹਿਗੁਰੂ ਜੀ। ਸ਼ਲੋਕ। ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਭਿਖੈ ਭਗਵਾਨ। ਜੋ ਪ੍ਰਾਣੀ ਮਹਾਰਾਜ ਜੀ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਨਾਮ ਨੂੰ ਧਾਰਨ ਕਰ ਲਵੇ ਤੇ ਸਭਨਾਂ ਜੀਆਂ ਵਿੱਚ ਅਕਾਲ ਪੁਰਖ ਨੂੰ ਪੂਰਨ ਦੇਖੇ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਅਪਰਸ ਸਗਲ ਨਿਸਤਾਰੈ। ਤੇ ਪਲ ਪਲ ਵਿੱਚ ਜਿਹੜਾ ਪਰਮੇਸ਼ਰ ਨੂੰ ਨਮਸਕਾਰ ਕਰੇ, ਉਹ ਅਪਰਸ ਹੈ, ਉਹ ਅਛੋਹ ਹੈ, ਉਹ ਸਭਨਾਂ ਨੂੰ ਤਾਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਪਹਿਲਾ ਪਦਾ ਹੈ। ਕਿਰਪਾ ਕਰੋ ਜੀ। ਮਿਥਿਆ ਨਾਹੀ ਰਸਨਾ ਪਰਸ। ਜਿਹੜਾ ਗੁਰਮਤਿ ਦਾ ਆਦਰਸ਼ਕ ਆਦਰਸ਼ ਹੈ, ਅਪਰਸ ਕਹਿੰਦੇ ਮਹਾਰਾਜ ਉਹ ਹੈ ਮਿਥਿਆ ਨਾਹੀ ਰਸਨਾ ਪਰਸ। ਕਹਿੰਦੇ ਆ ਰਸਨਾ ਦੀ ਆਪਾਂ ਝੂਠ ਨਹੀਂ ਸੁਣ ਦਿੰਦੇ ਹੈ। ਮਿਥਿਆ ਨਾਹੀ ਰਸਨਾ ਪਰਸ। ਮਨ ਮੈਂ ਪ੍ਰੀਤ ਨਿਰੰਜਨ ਦਰਸ। ਰਸਨਾ ਨੂੰ ਤੇ ਕਹਿਣ ਦਾ ਮਤਲਬ ਝੂਠ ਨਹੀਂ ਬੋਲਦਾ ਹੈ, ਉਹ ਸਪਰਸ਼ ਨਹੀਂ ਹੋ ਜਾਂਦਾ ਰਸਨਾ ਨਾਲ ਝੂਠ ਨੂੰ। ਮਨ ਮੈਂ ਪ੍ਰੀਤ ਨਿਰੰਜਨ ਦਰਸ, ਮਨ ਦੇ ਵਿੱਚ ਜਿਹੜਾ ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ ਪਰਮੇਸ਼ਰ ਵਾਹਿਗੁਰੂ ਜੀ, ਉਹਦੇ ਦਰਸ਼ਨ ਦੀ ਪ੍ਰੀਤੀ ਰੱਖਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਰ ਤਰਿਆ ਰੂਪ ਨ ਪੇਖੈ ਨੇਤਰ, ਸਾਧ ਕੀ ਟਾਲ ਸੰਤ ਸੰਗ ਹੇਤ। ਕਹਿੰਦੇ ਜਿਹੜਾ ਪਰਾਈ ਇਸਤਰੀ ਦਾ ਰੂਪ, ਵਿਸ਼ੇ ਵਿਕਾਰਾਂ ਦਾ, ਇਹਨਾਂ ਨੇਤਰਾਂ ਨਾਲ ਨਹੀਂ ਦੇਖਦਾ ਹੈ। ਸਾਧ ਕੀ ਟਾਲ ਸੰਤ ਸੰਗ ਹੇਤ, ਅਤੇ ਸਾਧੂ ਦੀ ਟਹਿਲ ਕਰਦਾ ਹੈ, ਸੰਤਾਂ ਨਾਲ ਪਿਆਰ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਕੰਨਾਂ ਦੇ ਨਾਲ ਕਿਸੇ ਦੀ ਨਿੰਦਾ ਨਹੀਂ ਸੁਣਦਾ ਹੈ, ਸਗੋਂ ਆਪਣੇ ਆਪ ਨੂੰ ਉਹ ਮਾੜਾ ਜਾਣਦਾ ਹੈ। ਸਭ ਤੇ ਜਾਣੈ ਆਪਸ ਕੋ ਮੰਦਾ। ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਵਾਸਨਾ ਮਨ ਤੇ ਟਰੈ। ਗੁਰੂ ਦੀ ਕਿਰਪਾ ਦੁਆਰਾ ਜਿਹੜੇ ਵਿਸ਼ੇ ਵਾਸਨਾ ਹਨ, ਇਹਨਾਂ ਦੀ ਜਿਹੜੀ ਵਿਉ ਹੈ ਉਹਨੂੰ ਦੂਰ ਰੱਖਦਾ ਹੈ। ਮਨ ਕੀ ਵਾਸਨਾ ਮਨ ਤੇ ਟਰੈ। ਇਸ ਤਰ੍ਹਾਂ ਜਿਹੜਾ ਮਨ ਦੀ ਵਾਸਨਾ ਮਨ ਤੋਂ ਟਲ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਕੀ ਵਾਸਨਾ ਮਨ ਤੇ ਟਰੈ, ਇਹ ਗੁਰੂ ਕਿਰਪਾ ਦੇ ਨਾਲ ਟਰਦੀ ਹੈ। ਇੰਦਰੀ ਜਿੱਤ ਪੰਜ ਦੋਖ ਤੇ ਰਾਹਤ, ਨਾਨਕ ਕੋਟ ਮਧੇ ਕੋ ਐਸਾ ਅਪਰਸ। ਇੰਦਰੀ ਜੀਤ ਕਹਿੰਦਾ ਜੋ ਆਪਣੇ ਇੰਦਰੀਆਂ ਨੂੰ ਜਿੱਤ ਲੈਂਦਾ ਹੈ, ਮਹਾਰਾਜ ਕਹਿੰਦੇ ਤੇ ਕਾਮ ਲੋਭ ਮੋਹ ਹੰਕਾਰ ਜਿਹੜੇ ਪੰਜ ਦੋਖ ਹੈ, ਇਹਨਾਂ ਤੋਂ ਉਹ ਬਚ ਕੇ ਆਉਂਦਾ ਹੈ। ਇੰਦਰੀ ਜਿਤ ਪੰਜ ਦੋਖ ਤੇ ਰਾਹਤ, ਨਾਨਕ ਕੋਟ ਮਧੇ ਕੋ ਐਸਾ ਅਪਰਸ। ਇਹ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ, ਗੁਰੂ ਨਾਨਕ ਸਾਹਿਬ ਸਮਝਾ ਰਹੇ ਹਨ। ਕਹਿੰਦਾ ਕਰੋੜਾਂ ਦੇ ਵਿੱਚੋਂ ਇੱਕ ਹੁੰਦਾ ਹੈ ਜਿਹੜਾ ਅਪਰਸ ਕਹਾਉਣ ਯੋਗ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਸ ਹੁਣ ਜਿਹੜੇ ਦੂਸਰਾ ਪਦਾ ਹੈ ਨੌਵੀਂ ਅਸ਼ਟਪਦੀ ਦਾ, ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ।
ਵੈਸ਼ਨੂ ਸੋ ਜਿਸ ਉੱਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ। ਵੈਸ਼ਨੂ ਉਹ ਹੈ ਜਿਸ ਉੱਪਰ ਪਰਮੇਸ਼ਰ ਆਪ ਖੁਸ਼ ਹੁੰਦਾ ਹੈ, ਤੇ ਜਿਹੜੀ ਵਿਸ਼ਨ ਦੀ ਮਾਇਆ, ਵਾਹਿਗੁਰੂ ਜੀ ਦੀ ਮਾਇਆ ਪਰਮੇਸ਼ਰ ਦੀ ਹੈ, ਆਪਣੇ ਆਪ ਨੂੰ ਅੱਡ ਰੱਖਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹਦੇ ਉੱਪਰ ਵਾਹਿਗੁਰੂ ਜੀ ਖੁਸ਼ ਹੋ ਜਾਂਦੇ ਹਨ, ਇਸ ਤਰ੍ਹਾਂ ਉਹ ਜੀਵ ਹੈ ਜਿਹੜਾ ਪਰਮੇਸ਼ਰ ਦਾ ਪਿਆਰਾ ਹੈ, ਉਹਦੀ ਮਾਇਆ ਤੋਂ ਬਚ ਜਾਂਦਾ ਹੈ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਵੈਸ਼ਨੂ ਕਾ ਨਿਰਮਲ ਧਰਮ। ਕੰਮ ਕਰਦਾ ਹੋਇਆ ਵੀ ਉਹ ਨਿਹਕਰਮੀ ਰਹਿੰਦਾ ਹੈ। ਤਿਸ ਵੈਸ਼ਨੂ ਕਾ ਨਿਰਮਲ ਧਰਮ, ਤੇ ਉਹ ਜਿਹੜਾ ਵੈਸ਼ਨੂ ਉਹਦਾ ਪਵਿੱਤਰ, ਇਹ ਉਹ ਪਵਿੱਤਰ ਧਰਮ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਉਹ ਕਿਸੇ ਦੇ ਜਿਹੜਾ ਕਰਮ ਕਰਦਾ ਹੈ, ਉੱਪਰ ਦੱਸਿਆ ਨਾ ਵੀ ਨਿਹਕਰਮੀ ਹੁੰਦਾ ਹੈ, ਉਹ ਕਿਸੇ ਕਰਮ ਦੇ ਜਿਹੜੀ ਫਲ ਦੀ ਇੱਛਾ ਨਹੀਂ ਰੱਖਦਾ ਹੈ। ਉਹ ਕੇਵਲ ਭਗਤ ਕੀਰਤਨ ਸੰਗ, ਕੇਵਲ ਭਗਤ ਕੀਰਤਨ ਸੰਗ ਰਾਚੈ। ਕੇਵਲ ਦੇ ਕੇਵਲ ਜਿਹੜੀ ਪ੍ਰਭੂ ਦੀ ਭਗਤੀ ਹੈ, ਉਹਦੇ ਜਸ ਗਾਉਣ ਵਿੱਚ ਹੀ ਰਚਿਆ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤਨ ਅੰਤਰ ਸਿਮਰਨ ਗੋਪਾਲ। ਉਹਦੇ ਮਨ ਦੇ ਵਿੱਚ ਅਤੇ ਤਨ ਦੇ ਅੰਦਰ ਪਰਮੇਸ਼ਰ ਦਾ ਜਿਹੜਾ ਸਿਮਰਨ ਹੁੰਦਾ ਹੈ। ਸਭ ਉੱਪਰ ਹੋਵ ਕਿਰਪਾਲ। ਜਦੋਂ ਅੰਦਰ ਸਿਮਰਨ ਚੱਲ ਰਿਹਾ ਹੈ ਤੇ ਫਿਰ ਸਾਰਿਆਂ ਉੱਤੇ ਉਹ ਕਿਰਪਾਲੂ ਹੋ ਕੇ ਵਰਤਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪ ਦ੍ਰਿੜੈ ਅਵਰੈ ਨਾਮ ਜਪਾਵੈ। ਆਪ ਦਾ ਕਹਿੰਦਾ ਮਨ ਵਿੱਚ ਨਾਮ ਨੂੰ ਦ੍ਰਿੜ ਕਰ ਲੈਂਦਾ ਹੈ, ਪੱਕਾ ਕਰ ਲੈਂਦਾ ਹੈ ਜਪ ਜਪ ਕੇ, ਤੇ ਜਿਹੜੇ ਹੋਰ ਹਨ, ਅਵਰ ਕਹਿੰਦੇ ਹੋਰ ਨੂੰ, ਉਹਨਾਂ ਨੂੰ ਵੀ ਉਹ ਨਾਮ ਜਪਾਉਂਦਾ ਹੈ। ਨਾਨਕ ਉਹ ਵੈਸ਼ਨੋ ਪਰਮਗਤ ਪਾਵੈ। ਹੇ ਨਾਨਕ, ਉਹ ਜਿਹੜਾ ਵੈਸ਼ਨੂ ਹੈ ਪਰਮ ਗਤੀ ਨੂੰ, ਮੁਕਤੀ ਨੂੰ ਪ੍ਰਾਪਤ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਤੀਸਰਾ ਜੋ ਪਦ ਹੈ ਨੌਵੀਂ ਅਸ਼ਟਪਦੀ ਦਾ, ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ ਉਹ ਪੁਰਸ਼ ਹੁੰਦਾ ਹੈ ਜਿਸ ਨੂੰ ਅਕਾਲ ਪੁਰਖ ਦੀ ਭਗਤੀ ਦਾ ਰੰਗ ਚੜ੍ਹ ਗਿਆ ਹੋਵੇ। ਭਗਉਤੀ ਭਗਵੰਤ ਭਗਤ ਕਾ ਰੰਗ, ਉਹਨੂੰ ਭਗਤੀ ਦਾ ਰੰਗ ਚੜ੍ਹ ਜਾਂਦਾ, ਪਰਮੇਸ਼ਰ ਦੀ ਭਗਤੀ ਦਾ। ਉਹ ਭਗਉਤੀ ਹੈ, ਉਹ ਪੁਰਖ ਉਪਾਸਕ ਹੈ, ਉਪਾਸਨਾ ਕਰਦਾ ਹੈ, ਉਪਾਸਕ ਕਹਿ ਸਕਦੇ ਹਾਂ। ਸਗਲ ਤਿਆਗੈ ਦੁਸ਼ਟ ਕਾ ਸੰਗ। ਹੁਣ ਮੂਲੋਂ ਹੀ ਜਿਹੜੀ ਦੁਸ਼ਟਤਾ ਹੈ, ਦੁਸ਼ਟ ਦਾ ਸੰਗ ਹੈ, ਉਹ ਤਿਆਗ ਦਿੰਦਾ ਹੈ। ਜਿਵੇਂ ਕਿ ਦੁਸ਼ਟ ਪੁਰਸ਼ ਹੈ, ਉਹ ਕੁਕਰਮ ਕਰਦੇ ਹਨ, ਵਾਸ਼ਨਾਵਾਂ, ਇਹਨਾਂ ਤੋਂ ਫਿਰ ਉਹਨਾਂ ਦਾ ਸੰਗ ਤੇ ਉਹ ਤਿਆਗ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ। ਮਨ ਤੇ ਬਿਨਸੈ ਸਗਲਾ ਭਰਮ, ਤੇ ਜੇ ਉਹ ਮਨ ਤੋਂ ਸਾਰਾ ਭਰਮ ਜਿਹਦਾ ਦੂਰ ਹੋ ਗਿਆ ਹੋਵੇ, ਦੂਰ ਕਰ ਲਿਆ ਹੋਵੇ, ਉਸਨੇ ਦੂਰ ਹੋ ਗਿਆ ਹੋਵੇ, ਤੇ ਪਾਰਬ੍ਰਹਮ ਪਰਮੇਸ਼ਰ ਨੂੰ ਸਾਰੀ ਜਗ੍ਹਾ ਜੋ ਵਿਆਪਕ ਰੂਪ ਜਾਣ ਕੇ ਪੂਜਦਾ ਹੋਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਸੰਗ ਪਾਪਾਂ ਮਤ ਖੋਵੈ, ਤਿਸ ਭਗਵਤੀ ਕੀ ਮਤ ਊਤਮ ਹੋਵੈ। ਕਹਿੰਦਾ ਜੋ ਸਾਧਾਂ ਦੇ ਸੰਗ ਵਿੱਚ ਬੈਠ ਕੇ ਪਾਪਾਂ ਦੀ ਮੈਲ ਨੂੰ ਦੂਰ ਕਰ ਲੈਂਦਾ ਹੈ, ਉਸ ਭਗਉਤੀ ਦੀ ਜਿਹੜੀ ਬੁੱਧੀ ਹੈ, ਉਸ ਉਪਾਸਕ ਦੀ ਜਿਹੜੀ ਬੁੱਧੀ ਹੈ, ਉਹ ਉੱਤਮ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਗਵੰਤ ਕੀ ਟਹਿਲ ਕਰੈ ਨਿਤ ਨੀਤ। ਅਕਾਲ ਪੁਰਖ ਵਾਹਿਗੁਰੂ ਜਿਹੜੀ ਟਹਿਲ ਹੈ, ਸੇਵਾ ਉਹ ਨਿਤ ਨਿਤ ਕਰਦਾ ਹੈ। ਮਨ ਤਨ ਅਰਪੈ ਬਿਸ਼ਨ ਪ੍ਰੀਤ, ਤੇ ਮਨ ਕਰਕੇ ਧਨ ਕਰਕੇ ਅਕਾਲ ਪੁਰਖ ਦੇ ਪ੍ਰੀਤੀ ਦੇ ਅਰਪਣ ਕਰ ਦਿੰਦਾ ਹੈ ਮਨ ਅਰ ਤਨ ਨੂੰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕੇ ਚਰਨ ਹਿਰਦੈ ਵਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਆਪਣੇ ਆਪ ਨੂੰ ਧਨ ਔਰ ਮਨ ਕਰਕੇ ਅਕਾਲ ਪੁਰਖ ਦੀ ਪ੍ਰੀਤੀ ਅਰਪਣ ਕਰ ਦਿੰਦਾ ਹੈ। ਜਿਹੜੇ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਨੂੰ ਹਿਰਦੇ 'ਚ ਵਸਾਉਂਦਾ ਹੈ। ਮਹਾਰਾਜ ਕਹਿੰਦੇ, ਹੇ ਨਾਨਕ, ਐਸਾ ਜਿਹੜਾ ਉਪਾਸਕ ਹੈ, ਭਗਤੀ ਕਰਨੇ ਵਾਲਾ ਹੈ, ਪਰਮੇਸ਼ਰ ਦਾ ਪਿਆਰਾ, ਪਰਮੇਸ਼ਰ ਨੂੰ ਪਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜਾ ਚੌਥਾ ਪੜਾ ਹੈ, ਨੌਵੀਂ ਅਸ਼ਟਪਦੀ ਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਸੋ ਪੰਡਤ ਜੋ ਮਨ ਪ੍ਰਬੁੱਧ ਹੈ। ਕਹਿੰਦੇ ਜੇ ਆਪਾਂ ਜੋ ਦੇਖਦੇ ਹਾਂ ਨਾ ਵੀ ਇਹ ਪੰਡਤ ਹੈ ਜਾਂ ਉਹ ਹੈ, ਉਹ ਇਸ ਤਰ੍ਹਾਂ ਪੰਡਤ ਦਾ ਮਨ ਕਹਿੰਦੇ ਪੰਡਤ ਅਸਲੀ ਹੈ। ਜੋ ਪੰਡਤ ਸੋ ਪੰਡਤ ਜੋ ਮਨ ਪ੍ਰਬੁੱਧ ਹੈ, ਜੋ ਆਪਣੇ ਮਨ ਨੂੰ ਸੋਧ ਲੈਂਦਾ ਹੈ, ਸਿੱਖਿਆ ਵਿੱਚ ਲਿਆਂਦਾ, ਗੁਰੂ ਦੀ ਸਿੱਖਿਆ ਦੇ ਵਿੱਚ ਲਿਆ ਕੇ ਸੋਧਦਾ ਹੈ ਉਹਨੂੰ, ਸੋ ਪੰਡਤ ਹੈ। ਮਨ ਕਹਿੰਦੇ ਜੋ ਸਮਝ ਜਾਂਦਾ ਹੈ। ਰਾਮ ਨਾਮ ਆਤਮ ਹੈ ਸੋਧੈ, ਤੇ ਜਿਹੜਾ ਵਾਹਿਗੁਰੂ ਜੀ ਦਾ ਨਾਮ ਹੈ ਉਹਨੂੰ ਮਨ ਦੇ ਵਿੱਚ ਵਿਚਾਰ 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 ਕੇ ਤਤ ਰਸ ਨੂੰ ਪੀਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮ ਨਾਮ ਨੂੰ ਆਤਮਾ ਦਾ ਮਨ ਵਿਚਾਰ ਵਿਚਾਰ ਕੇ ਤੇ ਜਿਹੜਾ ਨਾਮ ਦਾ ਰਸ ਪੀਂਦਾ ਹੈ, ਉਸ ਪੰਡਤ ਕੇ ਉਪਦੇਸ਼ ਜਗ ਜੀਵ ਹੈ। ਕਹਿੰਦਾ ਜਿਹੜਾ ਉਹ ਪੰਡਤ ਹੈ ਮਹਾਰਾਜ ਕਹਿੰਦੇ ਉਹਦਾ ਜਿਹੜਾ ਉਪਦੇਸ਼ ਹੈ, ਸਿੱਖਿਆ ਹੈ, ਉਹਦੇ ਨਾਲ ਜਿਹੜਾ ਜੱਗ ਜਿਉ ਪੈਂਦਾ ਹੈ, ਹਰਾ ਹੋ ਜਾਂਦਾ ਹੈ, ਭਾਵ ਵਿਕਾਰਾਂ ਤੋਂ ਬਚ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕੀ ਕਥਾ ਹਿਰਦੈ ਵਸਾਵੈ, ਸੋ ਪੰਡਤ ਫਿਰ ਜੋਨ ਨ ਆਵੈ। ਜੋ ਹਰੀ ਦੇ ਕਥਾ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਸੋ ਪੰਡਤ ਫਿਰ ਜੋਨ ਨਾ ਆਵੈ। ਮਹਾਰਾਜ ਕਹਿੰਦੇ ਜਿਹੜਾ ਪੰਡਤ ਹੈ ਉਹ ਜੂਨਾਂ ਵਿੱਚ ਨਹੀਂ ਆਉਂਦਾ, ਭਾਵ ਜੰਮਦਾ ਮਰਦਾ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਪੰਡਤ ਹੈ ਮਹਾਰਾਜ ਕਹਿੰਦੇ ਜਿਹੜਾ ਰਾਮ ਪਰਮੇਸ਼ਰ ਨਾਮ ਨਾਲ ਜੁੜ ਕੇ ਆਪ ਆਪਣੇ ਆਪ ਨੂੰ ਸੋਧਾ ਲਾ ਦਿੰਦਾ ਹੈ, ਮਨ ਨੂੰ ਪਵਿੱਤਰ ਕਰਕੇ ਗੁਰਬਾਣੀ ਦੇ ਵਿਚਾਰ ਨਾਲ ਜੁੜ ਕੇ ਤੇ ਹੋਰਾਂ ਨੂੰ ਵੀ ਫਿਰ ਸੋਧ ਦਿੰਦਾ ਹੈ, ਨਾਲ ਜਿਹੜੇ ਨਾਲ ਦੇ ਲੱਗਦੇ ਨੇ ਸਾਥੀ ਸੰਗੀ, ਉਹ ਪੰਡਤ ਹੈ। ਮਹਾਰਾਜ ਕਹਿੰਦੇ ਵੇਦ ਪੁਰਾਣ ਹਰ ਕੀ ਕਥਾ ਹਿਰਦੈ ਵਸਾਵੈ, ਸੋ ਪੰਡਤ ਫਿਰ ਜੋਨ ਨਾ ਆਵੈ। ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮੈ ਜਾਣੈ ਸਥੂਲ। ਪੰਡਤ ਉਹ ਮਹਾਰਾਜ ਕਹਿੰਦੇ ਜੋ ਵੇਦਾਂ ਪੁਰਾਣਾਂ ਤੇ ਸਿਮਰਤਿਆਂ ਦਾ ਜਿਹੜਾ ਮੂਲ ਤੱਤ ਹੈ ਪਰਮੇਸ਼ਰ ਹੈ, ਸਾਰੇ ਕਾਜ ਦੇ ਤੱਤ ਜਿਹੜਾ ਮੂਲ ਹੈ ਉਹ ਪਰਮੇਸ਼ਰ ਆਪ ਹੈ। ਉਹਦੀ ਉਹਨੂੰ ਸਮਝ ਪੈ ਜਾਂਦੀ ਹੈ, ਸਮਝ ਲੈਂਦਾ ਹੈ। ਸੂਖਮੈ ਜਾਣੈ ਸਥੂਲ। ਹੁਣ ਕਹਿੰਦਾ ਉਹ ਇਹ ਜਾਣ ਲੈਂਦਾ ਹੈ ਕਿ ਜਿਹੜਾ ਨਿਰਗੁਣ ਅਕਾਲ ਪੁਰਖ ਪਰਮੇਸ਼ਰ ਹੈ ਨਾ, ਉਹ ਉਹੀ ਸੂਖਸ਼ਮ ਰੂਪ ਵਿੱਚ ਹੋ ਕੇ ਸਾਨੂੰ ਜਿਹੜਾ ਇਹ ਆਕਾਰ ਹੈ ਇਹਨਾਂ ਨੂੰ ਅਸੂਲ ਬਣਾ ਦਿੰਦਾ ਹੈ ਤੇ ਚਲਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਥੇ ਜਿਹੜੇ ਵਿਚਾਰਧਾਰਾ ਨੂੰ ਸਮਝ ਆਉਂਦਾ ਹੈ, ਜਿਹੜਾ ਸੂਖਸ਼ਮ, ਸੂਖਸ਼ਮ ਕਹਿੰਦੇ ਜਿਹੜਾ ਦਿਸਦਾ ਨਹੀਂ ਹੈ, ਤੇ ਜਿਹੜਾ ਅਸਥੂਲ ਹੈ ਉਹ ਵੱਡਾ ਹੁੰਦਾ ਹੈ। ਵੱਡਾ ਹੁੰਦਾ ਦਿਸ ਰਿਹਾ ਜਿਹੜਾ ਸੂਰਜ, ਚੰਦ, ਤਾਰੇ, ਆਪਾਂ ਸਾਰੇ ਇਹ ਦਿਖ ਰਹੇ, ਇਹ ਸਥੂਲ ਹੈ। ਸੂਖਸ਼ਮ ਹੈ ਉਹ ਪਰਮੇਸ਼ਰ ਵਿੱਚ ਬੈਠੇ ਨੂੰ ਦਿਖਦਾ ਕਿ ਜਿਹਨੇ ਆਪਾਂ ਨੂੰ ਹੈਗਾ ਪਰ ਹਾਜ਼ਰ ਹੈ, ਉਹ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਉ ਵਰਨਾ ਕੋ ਦੇ ਉਪਦੇਸ਼, ਨਾਨਕ ਪੰਡਤ ਕੋ ਸਦਾ ਆਦੇਸ਼। ਮਹਾਰਾਜ ਕਹਿੰਦੇ ਪੰਡਤ ਜੋ ਆਪ ਮਨ ਨੂੰ ਪ੍ਰਬੋਧ ਕੇ ਚੌ ਵਰਨਾਂ ਨੂੰ ਉਪਦੇਸ਼ ਦਿੰਦਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਸ ਤਰ੍ਹਾਂ ਕਹਿੰਦਾ ਪੰਡਤ ਹੋਇਆ ਆਪਣੇ ਮਨ ਨੂੰ ਪ੍ਰਬੋਧ ਲੈਂਦਾ ਹੈ ਤੇ ਚੌ ਵਰਨਾਂ ਨੂੰ ਉਪਦੇਸ਼ ਦਿੰਦਾ ਹੈ। ਹੇ ਨਾਨਕ, ਉਸ ਪੰਡਤ ਨੂੰ ਸਦਾ ਨਮਸਕਾਰ ਹੈ। ਜੋ ਐਸਾ ਪੰਡਤ ਹੈ, ਮਹਾਰਾਜ ਕਹਿੰਦੇ ਹੇ ਨਾਨਕ, ਉਸ ਨੂੰ ਸਦਾ ਨਮਸਕਾਰ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਕਥਾ ਸੰਪੂਰਨ ਹੋਈ। ਮਹਾਰਾਜ ਦੀ ਕਿਰਪਾ ਦੇ ਸਦਕੇ ਵਿਰਾਮ ਦਿੰਦੇ ਹਾਂ। ਹੁਣ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰਾਨਾ, ਧੰਨਵਾਦ। ਬੱਚਿਆਂ ਦਾ ਜੋ ਵਾਰ ਸ਼ਰਵਣ ਕਰਦੇ ਉਹਨਾਂ ਦਾ ਧੰਨਵਾਦ ਹੈ। ਗਲਤੀਆਂ ਸਾਡੀਆਂ ਹਨ, ਖਿਮਾ ਬਖਸ਼ ਲੈਣਾ। ਆਪਣੇ ਦੀਆਂ ਆਪ ਜੀ ਸਾਡੇ ਕਿਰਪਾ ਰੂਪੀ ਹੱਥ ਰੱਖ ਕੇ ਸੇਵਾ ਲੈਂਦੇ ਰਹਿਣਾ, ਇਹ ਬੇਨਤੀ ਕਰਦੇ ਹਾਂ। ਤੇ ਕਥਾ ਨੂੰ ਵਿਰਾਮ ਦਿੰਦੇ ਹਾਂ ਤੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਲ ਬਹੁਤ ਠੀਕ।